Ludhiana ਦੇ ਚੰਦਰ ਨਗਰ 4 ਨੰਬਰ ਗਲੀ ਦੇ ਵਿੱਚ ਟਾਇਰਾਂ ਦੇ ਗਰਾਊਂਡ ਨੂੰ ਅੱਗ ਲੱਗ ਜਾਂਦੀ ਹੈ। ਦੱਸਦੇ ਕਿ ਇਸ ਦੌਰਾਨ ਅੱਗ ਲੱਗਣ ਦੇ ਨਾਲ ਇਲਾਕਾ ਨਿਵਾਸੀਆਂ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਹੈ ਤੇ ਭਾਰੀ ਗਰਮੀ ਹੋਣ ਦੇ ਕਾਰਨ ਇਸ ਗਰਾਊਂਡ ਦੇ ਵਿੱਚ ਅੱਗ ਲੱਗ ਗਈ। ਇਸ ਮੌਕੇ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਮੌਕੇ ਤੇ ਪੁੱਜੀਆਂ, ਜਿਸ ਤੋਂ ਬਾਅਦ ਕੜੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਫਿਲਹਾਲ ਕਿਸ ਤਰ੍ਹਾਂ ਦੇ ਕੋਈ ਜਾਨੀ ਨੁਕਸਾਨ ਹੋਣ ਦੀ ਖਬਰ ਸਾਹਮਣੇ ਨਹੀਂ।
ਮਾਈਕ ਥੱਲੇ ਰੱਖੋ ਭਾਜੀ।
ਰਵਿੰਦਰ।
ਸਰ, ਇਹ ਕਿਹੜੀ ਜਗ੍ਹਾ?
ਚੰਦਰ ਨਗਰ ਵੀਰੇ, 4 ਨੰਬਰ ਗਲੀ।
ਸਰ, ਅੱਗ ਕਿੱਦਾਂ ਲੱਗੀ ਹੈ, ਕੁਛ ਪਤਾ ਲੱਗਿਆ?
ਬ੍ਰਦਰ, ਅੱਗ ਜੋ ਸਾਨੂੰ ਲੱਗ ਰਿਹਾ ਵਾ ਵੀ ਗਰਮੀ ਜ਼ਿਆਦਾ ਹੋਣ ਕਰਕੇ ਟਾਇਰ ਵਗੈਰਾ ਪਏ ਹੁੰਦੇ ਸੀ ਸਾਡੇ ਅੰਦਰ ਤੇ ਉਹਦੇ ਨਾਲ ਜਾਂ ਸ਼ਾਰਟ ਸਰਕਟ ਹੋ ਸਕਦਾ ਆ, ਕਹਿ ਸਕਦੇ ਹਾਂ ਆਪਾਂ।
ਜੀ। ਜੀ।
ਤੇ ਕਿਉਂਕਿ ਫਿਲਹਾਲ ਹਾਲਾਤ ਦੇਖ ਕੇ ਤਾਂ ਲੱਗ ਨਹੀਂ ਰਿਹਾ ਵੀ ਕਿਸ ਹਿਸਾਬ ਨਾਲ ਕੋਈ ਬੰਦਾ ਜਾਇਜ਼ਾ ਲੈ ਨਹੀਂ ਸਕਦਾ, ਕੋਈ ਆਈਡੀਆ ਲਾ ਨਹੀਂ ਸਕਦਾ ਵੀ ਕਿਵੇਂ ਲੱਗੀ ਹੋਊਗੀ। ਸੋਚ ਹੀ ਸਕਦੇ ਵੀ ਗਰਮੀ ਜ਼ਿਆਦਾ ਹੋਣ ਕਰਕੇ ਵੀ ਪੈ ਸਕਦੀ ਆ ਜਾਂ ਫਿਰ ਆਪਣਾ ਕੋਈ ਸ਼ਾਰਟ ਸਰਕਟ ਹੋ ਸਕਦਾ, ਉਹਦੇ ਨਾਲ ਵੀ ਪੈ ਸਕਦੀ ਆ। ਸੋ ਅੱਗ ਬਹੁਤ ਜ਼ਿਆਦਾ ਵੱਧ ਗਈ ਸੀਗੀ, ਫਿਰ ਵੀ ਚਲੋ ਮਹਾਰਾਜ ਨੇ ਰੱਖਿਆ, ਆ ਗਏ ਬੰਦੇ ਫਾਇਰ ਵਾਲੇ ਤੇ ਕੰਟਰੋਲ ਪਾ ਲਿਆ ਉਹਨਾਂ ਨੇ।
ਫਾਇਰ ਬ੍ਰਿਗੇਡ ਟਾਈਮ ਨਾਲ ਆ ਗਈ ਸੀ?
ਆ ਗਈ ਸੀ ਵੀਰੇ, ਆ ਗਈ ਸੀ।
ਸਰ, ਕਿੰਨੇ ਕੁ ਦਾ ਨੁਕਸਾਨ ਹੋ ਸਕਦਾ ਲਗਭਗ ਲਗਭਗ?
ਵੀਰੇ, ਕੁਛ ਨਹੀਂ ਕਹਿ ਸਕਦੇ, ਇਹਦਾ ਆਈਡੀਆ ਲੈਣਾ ਆਪਾਂ ਕਹਿਣ ਨੂੰ ਤਾਂ ਲੱਖ 2 ਲੱਖ ਦਾ ਵੀ ਕਹਿ ਦਈਏ ਹਨਾ, ਬਾਕੀ ਕੁਛ ਨਹੀਂ ਕਹਿ ਸਕਦੇ, ਕੋਈ ਆਈਡੀਆ ਨਹੀਂ ਹੈਗਾ।
ਜੀ। ਇਹ 'ਚ ਟਾਇਰ ਤੁਹਾਡੇ ਸਾਰੇ ਨਵੇਂ ਸੀ ਜਾਂ?
ਨਹੀਂ ਵੀਰੇ, ਟਾਇਰ ਨਵੇਂ ਨਹੀਂ ਸੀਗੇ, ਕੁਛ ਕੁ ਨਵੇਂ ਸੀ, ਕੁਛ ਕੁ ਪੁਰਾਣੇ ਸੀਗੇ ਜੀ।
ਜੀ। ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ, ਜਾਨੀ ਜਾਨੀ ਬਣੇ ਸਭ ਤੋਂ ਵੱਡਾ ਨੁਕਸਾਨ ਤਾਂ ਉਹੀ ਹੁੰਦਾ ਆ ਜਿਹੜਾ ਮਹਾਰਾਜ ਨੇ ਚਲੋ ਬਚਾ ਲਿਆ, ਕਿਤੇ ਸੱਟ ਪੇਟ ਨਹੀਂ ਲੱਗੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਚੀਜ਼ਾਂ ਤਾਂ ਬਣ ਜਾਂਦੀਆਂ ਦੁਬਾਰਾ ਜੀ।
ਜੀ। ਜੀ, ਜ਼ਿਆਦਾ ਹਾਂ ਜੀ, ਜ਼ਿਆਦਾਤਰ ਟਾਇਰਾਂ ਦਾ ਹੀ ਨੁਕਸਾਨ ਹੋਇਆ ਜਾਂ ਹੋਰ ਅੰਦਰ
ਟਾਇਰਾਂ ਦਾ ਬ੍ਰਦਰ, ਬਾਕੀ ਇੱਕ ਮਾੜਾ ਮੋਟਾ ਇੱਕ ਮੋਟਰਸਾਈਕਲ ਸੀਗਾ, ਉਹ ਲੂ ਹੋ ਗਿਆ।
ਜੀ। ਜੀ।
ਤੇ ਬਾਕੀ ਤਾਂ ਹੁਣ ਜਿਵੇਂ ਜਿਵੇਂ ਦੇਖਾਂਗੇ ਅੰਦਰ ਪਤਾ ਲੱਗੂਗਾ ਵੀ ਕੀ ਕੀ ਚੀਜ਼ ਲੂਈ ਹੋਈ ਹੈ ਨਾ।
ਅੱਗ ਤੇ ਹੁਣ ਪੂਰੀ ਤਰ੍ਹਾਂ ਕਾਬੂ?
ਅੱਗ ਕੰਟਰੋਲ ਹੈ ਵੀਰੇ, ਅੱਗ ਤੇ ਕੰਟਰੋਲ।
ਠੀਕ ਜੀ।
Thank you.
Sir, ਸ਼ੁਭ ਨਾਮ ਪਹਿਲਾਂ?
ਮੇਰਾ ਨਾਮ ਪੁਸ਼ਪਿੰਦਰ ਭਨੋਟ ਬਿੱਟੂ।
ਜੀ ਸਰ, ਇਹ ਕਿਹੜੀ ਜਗ੍ਹਾ ਅੱਗ ਲੱਗੀ ਹੈ ਔਰ ਕਿੰਨੇ ਕੁ ਵਜੇ ਲੱਗੀ ਹੈ?
ਇਹ ਚੰਦਰ ਨਗਰ ਗਲੀ ਨੰਬਰ 4 ਤੇ ਮੇਰੇ ਮਿੱਤਰ ਰਜੇਸ਼ ਕੁਮਾਰ ਨੰਦ ਗੁਸਾਈ ਜੀ ਦੇ ਉਹਨਾਂ ਦੇ ਘਰੇ ਅਚਾਨਕ ਅੱਗ ਲੱਗੀ ਸਵੇਰੇ 9, 9:45 ਦੇ ਕਰੀਬ।
ਜੀ। ਜੀ।
ਜੋ ਇਹਨਾਂ ਨੇ ਅਚਾਨਕ ਫੋਨ ਕੀਤਾ, ਜਿਹਦੇ ਨਾਲ ਮੈਂ ਮੌਕੇ 'ਤੇ ਪਹੁੰਚਿਆ ਤੇ ਫਾਇਰ ਬ੍ਰਿਗੇਡ ਤੇ ਆਪਣੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੂੰ ਫੋਨ ਕੀਤਾ ਵੀ ਅੱਗ ਨੇ ਭਿਆਨਕ ਰੂਪ ਧਾਰਨ ਕਰ ਲਿਆ, ਜਿਹਦੇ ਨਾਲ ਉਹਨਾਂ ਨੇ ਸਾਰੇ ਸ਼ਹਿਰ ਦੀ ਫਾਇਰ ਬ੍ਰਿਗੇਡ ਭੇਜ ਕੇ ਇਹ ਬੜੀ ਮੁਸ਼ੱਕਤ ਦੇ ਨਾਲ ਅੱਗ 'ਤੇ ਉਹਨਾਂ ਨੇ ਕਾਬੂ ਪਾਇਆ।
ਜੀ। ਜੀ। ਜੀ।
ਫਾਇਰ ਬ੍ਰਿਗੇਡ ਵਾਲਿਆਂ ਦੀ ਉਹਨਾਂ ਦੀ ਹਿੰਮਤ ਸੀ, ਜਿਨ੍ਹਾਂ ਨੇ ਬਹੁਤ ਹਿੰਮਤ ਦਿਖਾ ਕੇ ਇਸ ਅੱਗ 'ਤੇ ਕਾਬੂ ਪਾਇਆ।
ਤੇ ਸਰ, ਅੱਗ ਲੱਗਣ ਦੇ ਕਾਰਨ ਪਤਾ ਲੱਗ ਸਕਿਆ ਜੇ?
ਕਾਰਨ ਹਾਲੇ ਪਤਾ ਨਹੀਂ ਲੱਗ ਸਕਿਆ ਜੀ ਕਿਸ ਕਾਰਨ ਅੱਗ ਲੱਗੀ ਹੈ ਜੀ, ਸਪਾਰਕ ਨਾਲ ਹੋਈ ਹੈ ਜਾਂ ਕਿੱਦਾਂ ਅੱਗ ਲੱਗੀ ਹੈ ਇਹਦੇ ਬਾਰੇ।
ਇਹ ਸਰ ਗਡਾਊਨ ਸੀ ਟਾਇਰਾਂ ਦਾ?
ਇਹ ਨਹੀਂ, ਇਹਨਾਂ ਦੇ ਟਿੱਪਰਾਂ ਦਾ ਕੰਮ ਹੈਗਾ, ਉਹਦੇ ਟਾਇਰ ਟੂਰ ਪਏ ਸੀਗੇ ਵਿੱਚ, ਇਹਨਾਂ ਦਾ ਜੀ ਕੰਮ ਹੈ ਜੀ, ਇਹਨਾਂ ਦਾ ਕਾਰੋਬਾਰ ਹੈ।
ਤੇ ਹੋਰ ਕੋਈ ਨੁਕਸਾਨ ਤਾਂ ਨਹੀਂ ਹੋਇਆ ਜਾਨੀ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਮਾਲੀ ਨੁਕਸਾਨ ਵੀ ਨਹੀਂ ਹੋਇਆ, ਬਚਾਤਾ ਫਾਇਰ ਬ੍ਰਿਗੇਡ ਵਾਲਿਆਂ ਨੇ ਮੌਕੇ 'ਤੇ ਆ ਕੇ, ਬਹੁਤ ਜ਼ਿਆਦਾ ਬਚਾਅ ਕਰ ਦਿੱਤਾ ਰੱਬ ਨੇ।
ਨਾਮ ਆ ਜੀ?
ਰਾਜਨ ਸਿੰਘ ਹੈਗਾ ਜੀ।
ਸਰ, ਕਿਹੜੀ ਜਗ੍ਹਾ ਅੱਗ ਲੱਗੀ ਹੈ ਜੀ?
ਇਹ ਚੰਦਰ ਨਗਰ ਲੱਗੀ ਹੈ, ਗਲੀ ਨੰਬਰ 4।
ਜੀ। ਤੇ ਕਿੰਨੇ ਕੁ ਵਜੇ ਲੱਗੀ ਸਰ?
ਕਿੰਨੇ ਵਜੇ ਲੱਗੀ? 9, 9:15 ਵਜੇ ਲੱਗੀ ਹੈ।
9:15 ਵਜੇ। ਕਿੰਨੀਆਂ ਗੱਡੀਆਂ ਲੱਗੀਆਂ ਸਰ ਹੁਣ ਤੱਕ?
ਤਿੰਨ ਗੱਡੀਆਂ ਲੱਗੀਆਂ ਸੀ।
ਤੇ ਅੱਗ ਤੇ ਹੁਣ ਕਾਬੂ ਹੈ ਜੀ?
ਅੱਗ ਬੁਝ ਗਈ, ਹਾਂਜੀ।
ਤੇ ਕਾਰਜ ਜਾਰੀ ਹੈ ਹਜੇ?
ਨਹੀਂ, ਬਸ ਖਤਮ ਹੋ ਗਿਆ ਜੀ।
ਤੇ ਸਰ, ਤੁਹਾਨੂੰ ਕਿੰਨੇ ਕੁ ਵਜੇ ਫੋਨ ਆਇਆ?
9:15 ਵਜੇ।
ਜੀ, ਤੇ ਤੁਹਾਡਾ ਸ਼ੁਭ ਨਾਮ ਕੀ ਹੈ ਸਰ?
ਰਾਜਨ ਸਿੰਘ।
ਠੀਕ ਹੈ।
ਗੱਲ ਜੀ।
ਸਰ, ਕੀ ਨਾਮ ਆ ਜੀ?
ਜਸਮੀਤ ਸਿੰਘ ਜੀ।
ਸਰ, ਇਹ ਕਿਹੜੀ ਏਰੀਆ 'ਤੇ ਪੈਂਦਾ?
ਇਹ ਚੰਦਨ ਨਗਰ ਜੀ, 4 ਨੰਬਰ ਗਲੀ।
ਸਰ, ਇਹ ਕਿੰਨੇ ਕੁ ਵਜੇ ਅੱਗ ਲੱਗੀ ਸੀ?
ਇਹ 8:45 ਵਜੇ ਜੀ।
ਜੀ, ਤੇ ਸਰ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ?
ਅੱਗ ਬਾਹਰ ਆ ਰਹੀ ਸੀਗੀ ਜੀ, ਮੇਰਾ ਦੋਸਤ ਦਾ ਫੋਨ ਆਇਆ ਤੇ ਪਤਾ ਲੱਗਿਆ ਤੇ ਬਹੁਤ ਜ਼ਿਆਦਾ ਅੱਗ ਸੀਗੀ, ਪਰ ਫਾਇਰ ਬ੍ਰਿਗੇਡ ਵਾਲਿਆਂ ਨੇ, ਮਹੱਲੇ ਵਾਲਿਆਂ ਨੇ, ਸਾਰਿਆਂ ਨੇ ਸਾਥ ਦਿੱਤਾ ਤੇ ਬਚਾਅ ਹੋ ਗਿਆ ਜੀ।
ਜੀ।
ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਕੋਈ। ਟਾਇਰ ਟੂਰ ਕਰਨ ਜ਼ਿਆਦਾ ਅੱਗ ਲੱਗ ਗਈ, ਰਬੜ ਸੀਗੀ, ਪਰ ਚਲੋ ਬਚਾਅ ਹੋ ਗਿਆ ਜੀ।
ਜੀ। ਜਿਵੇਂ ਟਾਇਰਾਂ ਦੇ ਵਿੱਚ ਹਵਾ ਭਰੀ ਹੁੰਦੀ, ਉਹਦੇ ਨਾਲ ਜਿਵੇਂ ਬਲਾਸਟ ਹੁੰਦਾ ਤਾਂ ਨੁਕਸਾਨ
ਹੋਣ ਦੇ ਚਾਂਸ ਸੀਗੇ, ਪਰ ਚਲੋ ਬਚਾ ਰਿਹਾ ਜੀ। ਤਾਂ ਹੀ ਸਾਰੇ ਟਾਇਰ ਬਾਹਰ ਕਢਾ ਕੇ ਪਹਿਲਾਂ ਹਵਾ ਕੱਢੀਆਂ ਜੀ ਸਾਰਿਆਂ ਦੀਆਂ।
ਤੇ ਸਰ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਇਹਦੇ ਬਾਰੇ, ਕੋਈ ਮੈਸੇਜ ਦੇਣਾ ਚਾਹੋ?
ਦੇਖੋ, ਅਵੇਅਰ ਰਹਿਣਾ ਚਾਹੀਦਾ ਜੀ, ਗਰਮੀ ਬਹੁਤ ਜ਼ਿਆਦਾ ਵਾ, ਕਿ ਆਪਦਾ ਧਿਆਨ ਤਾਂ ਆਪ ਹੀ ਰੱਖਣਾ, ਕਿ ਗਡਾਊਨ ਵਗੈਰਾ ਵਾ ਜੇ ਬਾਹਰ ਰੱਖੋ ਟਾਇਰ ਟੂਰ। ਹੁਣ ਇਹਨਾਂ ਨੂੰ ਕਿਹਾ ਵਾ ਇੱਥੇ ਨਾ ਰੱਖੋ ਮਹੱਲੇ 'ਚ, ਕਿ ਕਿਸੇ ਹੋਰ ਦਾ ਵੀ ਨੁਕਸਾਨ ਹੋ ਸਕਦਾ ਵਾ, ਕਿ ਆਪਦਾ ਧਿਆਨ ਰੱਖਣ ਸਾਰੇ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਇਹਦਾ ਆਪਾਂ ਨੂੰ ਆਪ ਹੀ ਦੇਖਣਾ ਚਾਹੀਦਾ ਜੀ। ਵਾਇਰਿੰਗ ਵੂਇਰਿੰਗ ਸਾਰਾ ਹੁਣ ਸ਼ਾਰਟ ਸਰਕਟ ਦਾ ਵਾ, ਕਿਹਦੇ ਨਾਲ ਆ, ਇਹ ਤਾਂ ਪਤਾ ਲੱਗੂਗਾ। ਜਿੱਥੇ ਤੱਕ ਲੱਗ ਰਿਹਾ ਸ਼ਾਰਟ ਸਰਕਟ ਨਾਲ ਹੀ ਅੱਗ ਲੱਗੀ ਹੈ ਜੀ।
ਬਾਹਰ ਜਿਵੇਂ ਮੇਨ ਤਾਰਾਂ ਜਾ ਰਹੀਆਂ, ਉਹਨਾਂ ਨੂੰ ਵੀ ਅੱਗ ਪੈ ਗਈ, ਲਾਈਟ ਵੀ ਬੰਦ ਹੋ ਗਈ।
ਬਿਲਕੁਲ ਜੀ, ਉਹ ਤਾਂ ਹੁਣ ਸਾਰਿਆਂ ਦਾ ਹੀ ਆ ਜੀ, ਇਕੱਲੇ ਇਹਨਾਂ ਦਾ ਨਹੀਂ, ਸਾਰਿਆਂ ਦਾ ਹੀ ਨੁਕਸਾਨ ਆ ਜੀ।
ਠੀਕ ਹੈ ਜੀ।
ਠੀਕ ਹੈ ਸਰ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।